ਥਾਣਾ ਫਿਲੌਰ ਦੀ ਪੁਲਿਸ ਨੇ ਜੀਟੀ ਰੋਡ ਹਾਈਵੇ ਤੇ ਲੁੱਟਾਂ ਖੋਹਾ ਅਤੇ ਚੋਰੀਆਂ ਕਰਨ ਵਾਲੇ 2 ਵਿਅਕਤੀਆਂ ਨੂੰ ਸਮਾਨ ਸਮੇਤ ਕੀਤਾ ਕਾਬੂ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ, ਸਬ ਡਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਦੇ ਸਪੈਸਲ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਦੌਰਾਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਰਾਮ ਪੁੱਤਰ ਜੀਰਾ ਰਾਮ ਵਾਸੀ ਪਿੰਡ ਜਮਾਲਪੁਰ ਤਹਿਸੀਲ ਫਗਵਾੜਾ ਜ਼ਿਲ੍ਹਾ ਕਪੂਰਥਲਾ ਅਤੇ ਬਿਰਜੂ ਪੁੱਤਰ ਰਤਨ ਪਾਸਵਾਨ ਵਾਸੀ ਜਗਤਪੁਰਾ ਨੇੜੇ ਖੱਡ ਮੁਹੱਲਾ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਜੋ ਲੁੱਟਾਂ ਖੋਹਾ ਅਤੇ ਚੋਰੀ ਦੀਆਂ ਵਾਰਦਾਤਾਂ ਕਰਨ ਦੇ ਆਦੀ ਹਨ। ਇਹ ਦੋਨੋਂ ਚੋਰੀ ਦੇ ਮੋਟਰਸਾਈਕਲ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਲਈ ਫਿਲੌਰ ਏਰੀਏ ਵਿੱਚ ਘੁੰਮ ਰਹੇ ਹਨ। ਪੁਲਿਸ ਮੁਲਾਜ਼ਮਾਂ ਨੇ ਬੜੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਬਲਵਿੰਦਰ ਰਾਮ ਪੁੱਤਰ ਜੀਰਾ ਰਾਮ ਵਾਸੀ ਜਮਾਲਪੁਰ ਤਹਿਸੀਲ ਫਗਵਾੜਾ ਜ਼ਿਲ੍ਹਾ ਕਪੂਰਥਲਾ ਅਤੇ ਬ੍ਰਿਜੂ ਪੁੱਤਰ ਰਤਨ ਪਾਸਵਾਨ ਵਾਸੀ ਜਗਤਪੁਰਾ ਨੇੜੇ ਖੱਡ ਮੁਹੱਲਾ ਫਿਲੌਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰ ਲਿਆ ਅਤੇ ਇਹਨਾਂ ਦੇ ਕਬਜ਼ੇ ਵਿੱਚੋਂ ਚੋਰੀ ਕੀਤੇ ਹੋਏ 3 ਮੋਟਰਸਾਈਕਲ, ਖੋਹ ਕੀਤੇ 3 ਮੋਬਾਈਲ ਫੋਨ ਬਰਾਮਦ ਕਰਕੇ ਮੁਕੱਦਮਾ ਨੰਬਰ 329 ਮਿਤੀ 7/12/2024 ਜੁਰਮ 303 2 317 2 BNS ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਹੈ। ਮੌਕੇ ਤੋਂ ਭੱਜਿਆ ਇਹਨਾਂ ਦਾ ਸਾਥੀ ਸੰਨੀ ਉਰਫ ਬਾਬਾ ਵਾਸੀ ਖੱਡ ਮੁਹੱਲਾ ਫਿਲੌਰ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਵਾਰਦਾਤਾਂ ਕਰਨ ਦਾ ਮੁੱਖ ਦੋਸ਼ੀ ਬਿਰਜੂ ਹੈ। ਇਹ ਚੋਰੀ, ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਅਤੇ ਰਾਤ ਵੇਲੇ ਤੇਜ਼ਧਾਰ ਹਥਿਆਰਾਂ ਦਾ ਡਰਾਵਾ ਦੇ ਕੇ ਕਰਦੇ ਸੀ ਅਤੇ ਦਿਨ ਵੇਲੇ ਆਮ ਰਾਹ ਤੇ ਜਾਂਦੀਆਂ ਲੜਕੀਆਂ ਦੇ ਮੋਬਾਈਲ ਖੋਹ ਕਰਨ ਦੀਆਂ ਵਾਰਦਾਤਾਂ ਵੀ ਕਰਦੇ ਸਨ ਅਤੇ ਨਸ਼ੇ ਦੀ ਪੂਰਤੀ ਲਈ ਇਹ ਮੋਟਰਸਾਈਕਲ ਚੋਰੀ ਕਰਕੇ ਅਤੇ ਮੋਬਾਈਲ ਖੋਹ ਕਰਕੇ ਅੱਗੇ ਪ੍ਰਵਾਸੀ ਵਿਅਕਤੀਆਂ ਨੂੰ ਸਸਤੇ ਭਾਅ ਤੇ ਵੇਚ ਦਿੰਦੇ ਸੀ। ਜੋ ਹੁਣ ਤੱਕ ਇਹਨਾਂ ਦੋਸ਼ੀਆਂ ਪਾਸੋਂ 10 ਦੇ ਕਰੀਬ ਵਾਰਦਾਤਾਂ ਟਰੇਸ ਕੀਤੀਆਂ ਜਾ ਚੁੱਕੀਆਂ ਹਨ। ਜੋ ਇਹਨਾਂ ਸਾਰੇ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਤੁਸੀਂ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਤਿੰਨ ਮੈਂਬਰ ਕਾਬੂ ਕੀਤੇ ਹੈਗੇ ਆ। ਸਰ, ਕਿੱਥੋਂ ਕਾਬੂ ਕੀਤੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ ਔਰ ਕਿਹੜੀ ਕਿਹੜੀ ਇਨੀ ਵਾਰਦਾਤ ਕੀਤੀ ਹੈਗੀ ਆ?
ਦਿਹਾਤੀ ਪੁਲਿਸ ਜਲੰਧਰ ਵੱਲੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਪ੍ਰਤੀ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਐਸਐਚਓ ਫਿਲੌਰ ਤੇ ਉਹਨਾਂ ਦੀ ਟੀਮ ਇੰਸਪੈਕਟਰ ਸੰਜੀਵ ਕੁਮਾਰ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹ ਤਿੰਨ ਮੈਂਬਰੀ ਗਰੋਹ ਜਿਹੜਾ ਵਾ, ਜਿਹੜਾ ਕਿ ਲੰਮੇ ਸਮੇਂ ਤੋਂ ਪਿੱਛੇ ਲਗਾਤਾਰ ਜਿਹੜਾ ਵਾਰਦਾਤਾਂ ਕਰਦਾ ਸੀ, ਹਾਈਵੇ ਦੇ ਉੱਪਰ ਟਰੱਕ ਵਾਲਿਆਂ ਨੂੰ ਲੁੱਟਦਾ ਸੀ ਜਾਂ ਰਾਹਗੀਰਾਂ ਨੂੰ ਲੁੱਟਦੇ ਸੀ, ਉਹਦੇ ਵਿੱਚ ਮੋਟਰਸਾਈਕਲ ਵਗੈਰਾ ਤੇ ਉਹਦੇ ਮੋਬਾਈਲ ਤੇ ਪੈਸੇ ਹੁੰਦੇ ਸੀ, ਉਹਨਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈਗੀ ਆ। ਇਹਨਾਂ ਦੇ ਵਿੱਚ ਇੱਕ ਤੇ ਲੋਕਲ ਇੱਥੇ ਬਿਲੋਂਗ ਕਰਦਾ, ਉਹਦੇ ਤੇ ਮੁਕੱਦਮੇ ਆਲਰੇਡੀ ਚਾਰ ਖੋਹ ਦੇ ਦਰਜ ਹੈਗੇ ਆ ਬਿਰਜੂ, ਤੇ ਇੱਕ ਜਿਹੜਾ ਉਹ ਜਮਾਲਪੁਰ ਨੂੰ ਰਹਿਣ ਵਾਲਾ ਹੈਗਾ। ਇਹ ਦੋ ਦੋਸ਼ੀ ਗ੍ਰਿਫਤਾਰ ਕੀਤੇ। ਤੀਸਰਾ ਦੋਸ਼ੀ ਜਿਹੜਾ ਸਨੀ ਆ, ਉਹ ਲੁਧਿਆਣੇ ਨੂੰ ਬਿਲੋਂਗ ਕਰਦਾ, ਉਹ ਹਜੇ ਮਫਰੂਰ ਹੈਗਾ, ਉਸ ਤੇ ਛਾਪਾਮਾਰੀ ਕੀਤੀ ਜਾ ਰਹੀ ਹੈ।
ਸਰ, ਇਹਨਾਂ ਕੋਲ ਬਰਾਮਦ ਕੀ ਕੀ ਕੀਤਾ ਸਰ?
ਇਹਨਾਂ ਕੋਲ ਅਸੀਂ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ, ਤੇ ਤਿੰਨ ਜਿਹੜੇ ਚੋਰੀ ਦੇ ਤੇ ਲੁੱਟ ਖੋਹ ਵਾਲੇ ਜਿਹੜੇ ਮੋਟਰਸਾਈਕਲ ਇਹਨਾਂ ਕੋਲ ਆ, ਉਹ ਬਰਾਮਦ ਕੀਤੇ ਗਏ ਨੇ।
ਸਰ, ਜਿੱਦਾਂ ਤੁਸੀਂ ਲਗਾਤਾਰ ਹੀ ਤੁਸੀਂ ਜਿਹੜੀਆਂ ਹਾਈਵੇ ਤੇ ਲੁੱਟ ਖੋਹ ਕਰਨ ਵਾਲੇ ਤੁਸੀਂ ਗੈਂਗ ਕਾਬੂ ਕਰ ਰਹੇ ਆ, ਪਿਛਲੇ ਦਿਨ ਵੀ ਕਾਬੂ ਕੀਤਾ ਸੀ, ਹੁਣ ਫੇਰ ਕੀਤਾ ਹੈਗਾ। ਇੱਦਾਂ ਦੇ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਆ, ਪਤਾ ਲੱਗਾ ਵੀ ਹੋਰ ਵੀ ਇਹਨਾਂ ਨਾਲ ਕੋਈ ਪੁੱਛਗਿੱਛ ਦੀ ਬੰਦੇ ਹੈਗੇ ਨਾਲ?
ਇਹਨਾਂ ਦੇ ਵਿੱਚ ਇੱਕ ਗੈਂਗ ਇੱਕ ਵੱਖਰਾ ਅਸੀਂ ਪਰਚਾ ਗੁਰਾਇਆਂ ਦਿੱਤਾ ਸੀ, ਉਹਦੇ ਵਿੱਚ ਵੀ ਅਸੀਂ ਤਿੰਨ ਮੈਂਬਰੀ ਜਿਹੜਾ ਗੈਂਗ ਉਹ ਅਰੈਸਟ ਪਾਈ ਆ ਥਾਣਾ ਗੁਰਾਇਆਂ ਵਿਖੇ। ਇਹ ਵੱਖਰਾ ਗੈਂਗ ਸੀ ਜਿਹੜਾ ਕਿ ਇਹ ਲੁੱਟਾਂ ਖੋਹਾਂ ਕਰਦਾ ਸੀ। ਇਹਨਾਂ ਦਾ ਮੇਨ ਜਿਹੜਾ ਟਾਰਗੇਟ ਸੀ ਉਹ ਫਗਵਾੜਾ, ਗੁਰਾਇਆਂ, ਫਿਲੌਰ ਅਤੇ ਲੁਧਿਆਣਾ ਸੀ। ਇਹ ਵਾਰਦਾਤਾਂ ਮੋਸਟਲੀ ਜਿਹੜੇ ਟਰੱਕ ਡਰਾਈਵਰਾਂ ਨਾਲ ਕਰਦੇ ਸੀ, ਉਹਨਾਂ ਕੋਲ ਮੋਬਾਈਲ ਫੋਨ ਤੇ ਦਾਤਰ ਦੀ ਨੋਕ ਦੇ ਉੱਤੇ ਖੋਹ ਲੈਂਦੇ ਸੀ।
ਸਰ, ਕੀ ਕਾਰਵਾਈ ਦੇ ਕੋਈ ਰਿਮਾਂਡ ਮੇਰਾ ਵਗੈਰਾ ਮਿਲਿਆ ਸਰ?
ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਅਸੀਂ। ਉਸ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਸਾਡੇ ਕੋਲ ਆ ਗਿਆ, ਹੋਰ ਜਿਹੜੀਆਂ ਇਹਨਾਂ ਨੇ ਕਈ ਵਾਰਦਾਤਾਂ ਕੀਤੀਆਂ ਉਹ ਕਲੀਅਰ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।